ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਕਪੂਰਥਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰ ਫੇਰ ਤੋਂ ਪੀਲਾ ਪੰਜਾ, ਨਗਰ ਨਿਗਮ ਦਾ ਪੀਲਾ ਪੰਜਾ ਚੱਲਦਾ ਨਜ਼ਰ ਆਇਆ। ਤਕਰੀਬਨ ਪੰਜਾਹ ਦੇ ਕਰੀਬ ਝੁੱਗੀਆਂ ਝੌਂਪੜੀਆਂ ਤੇ ਨਜਾਇਜ਼ ਬਣੇ ਹੋਏ ਮਕਾਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਹਨਾਂ ਮਕਾਨਾਂ ਦੇ ਵਿੱਚ ਪ੍ਰਵਾਸੀ ਕਬਜ਼ਾਧਾਰੀ ਰਹਿ ਰਹੇ ਸੀ, ਤਾਂ ਜਦੋਂ ਇਹਨਾਂ ਨੂੰ ਹਟਾਇਆ ਗਿਆ ਤਾਂ ਇਹਨਾਂ ਕਬਜ਼ਾਧਾਰੀਆਂ ਦੇ ਵੱਲੋਂ ਵਿਰੋਧ ਵੀ ਜਿਹੜਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਹੀ ਝੁੱਗੀਆਂ ਝੌਂਪੜੀਆਂ ਬਣਾ ਕੇ ਰਹਿ ਰਹੇ ਪ੍ਰਵਾਸੀਆਂ ਦੀਆਂ ਪੰਜਾਹ ਦੇ ਕਰੀਬ ਕਬਜ਼ਿਆਂ ਨੂੰ ਅੱਜ ਜੇਸੀਬੀ ਮਸ਼ੀਨ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਇਸ ਮੌਕੇ ਤੇ ਵੱਡਾ ਹੰਗਾਮਾ ਵੀ ਦੇਖਣ ਨੂੰ ਮਿਲਿਆ। ਤਾਂ ਕਾਰਵਾਈ ਦੇ ਦੌਰਾਨ ਤਹਿਸੀਲਦਾਰ ਵਰਿੰਦਰ ਭਾਟੀਆ, ਨਿਗਮ ਦੇ ਸੈਕਟਰੀ ਸੁਸ਼ਾਂਤ ਭਾਟੀਆ, ਇੰਸਪੈਕਟਰ ਭਜਨ ਸਿੰਘ, ਥਾਣਾ ਸਿਟੀ ਦੇ ਐਸਐਚਓ ਬਿਕਰਮਜੀਤ ਸਿੰਘ, ਪੀਸੀਆਰ ਇੰਚਾਰਜ ਚਰਨਜੀਤ ਸਿੰਘ ਅਤੇ ਟ੍ਰੈਫਿਕ ਇੰਚਾਰਜ ਦਰਸ਼ਨ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਤੈਨਾਤ ਰਹੀ। ਇਸ ਦੌਰਾਨ ਪ੍ਰਵਾਸੀ ਮਜ਼ਦੂਰਾਂ ਨੇ ਕਿਹਾ ਕਿ ਉਹਨਾਂ ਨੇ ਇਹ ਜਗ੍ਹਾ ਇੱਕ ਵਿਅਕਤੀ ਤੋਂ ਕਥਿਤ ਤੌਰ ਦੇ ਉੱਤੇ ਤੀਹ ਹਜ਼ਾਰ ਰੁਪਏ ਦੇ ਮੁੱਲ ਦੇ ਹਿਸਾਬ ਦੇ ਨਾਲ ਖਰੀਦੀ ਹੋਈ ਹੈ ਅਤੇ ਉਸ ਵਿਅਕਤੀ ਨੇ ਕਿਹਾ ਕਿ ਜਗ੍ਹਾ ਦੀਆਂ ਬਾਅਦ ਵਿੱਚ ਤੁਹਾਨੂੰ ਰਜਿਸਟਰੀਆਂ ਕਰਵਾ ਕੇ ਵੀ ਦਿੱਤੀਆਂ ਜਾਣਗੀਆਂ। ਪ੍ਰਵਾਸੀ ਮਜ਼ਦੂਰਾਂ ਦਾ ਦੋਸ਼ ਹੈ ਕਿ ਬਿਨਾਂ ਕੋਈ ਨੋਟਿਸ ਦਿੱਤੇ ਬਗੈਰ ਉਹਨਾਂ ਦੀਆਂ ਝੁੱਗੀਆਂ ਨੂੰ ਅੱਜ ਢਾਹ ਦਿੱਤਾ ਗਿਆ ਹੈ। ਹਾਲਾਂਕਿ ਪਹਿਲੇ ਨੋਟਿਸ ਜਿਹੜਾ ਆ ਉਹ ਦੇਣਾ ਚਾਹੀਦਾ ਸੀ। ਇਸ ਤਰੀਕੇ ਦਾ ਦੋਸ਼ ਜਿਹੜਾ ਅਧਿਕਾਰੀਆਂ ਤੇ ਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਸ ਕਰਕੇ ਉਹ ਅੱਜ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਘਰਾਂ ਤੋਂ ਬੇਘਰ ਹੋ ਗਏ ਨੇ, ਆਪਣੇ ਬੱਚਿਆਂ ਨੂੰ ਉਹ ਇਸ ਸਰਦੀ ਦੇ ਮੌਸਮ ਵਿੱਚ ਲੈ ਕੇ ਹੁਣ ਕਿੱਥੇ ਜਾਣ। ਕਪੂਰਥਲਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੈਮਰੇ ਅੱਗੇ ਆ ਕੇ ਬਿਆਨ ਦੇਣ ਤੋਂ ਵੀ ਕਿਤੇ ਨਾ ਕਿਤੇ ਇਨਕਾਰ ਜਿਹੜਾ ਕੀਤਾ ਹੈ। ਪਰ ਉੱਥੇ ਹੀ ਜੇਕਰ ਗੱਲ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਕੀਤੀ ਜਾਵੇ ਤਾਂ ਇਹਨਾਂ ਦੇ ਨਜਾਇਜ਼ ਕਬਜ਼ਿਆਂ ਦੇ ਉੱਤੇ ਅੱਜ ਪੀਲਾ ਪੰਜਾ ਚੱਲਿਆ ਏ। ਠੰਡ ਦੇ ਮੌਸਮ ਦੇ ਵਿੱਚ ਉਹਨਾਂ ਦੇ ਘਰ ਜਿਹੜੇ ਨੇ ਢਹਿ ਢੇਰੀ ਕਰ ਦਿੱਤੇ ਗਏ ਨੇ। ਕਿਸ ਦੀ ਗਲਤੀ ਰਹੀ ਹੈ, ਇੱਕ ਜਾਂਚ ਦਾ ਵਿਸ਼ਾ ਹੈ।
ਕਾਰਵਾਈ ਮੁਕੰਮਲ ਹੋਣ ਦਿਓ, ਫਿਰ ਤੁਹਾਨੂੰ ਸਾਰਿਆਂ ਅਹ, ਦੱਸ ਦਿਆਂਗੇ।
ਸਰ, ਇਹ ਕਿੰਨੀ ਕੁ ਦੇਰ ਤੋਂ ਇੱਥੇ ਬੈਠੇ ਸੀ ਜਿਨ੍ਹਾਂ ਦੀ ਅੱਜ ਢਾਇਆ ਗਿਆ ਆ ਸਾਰਾ?
ਇਹ ਇਹਨਾਂ ਨੂੰ ਬਾਰ-ਬਾਰ ਮੌਕਾ ਦਿੱਤਾ ਜਾ ਰਿਹਾ ਸੀ।
ਕਿੰਨੀਆਂ ਕੁ ਝੁੱਗੀਆਂ ਢਾਈਆਂ ਗਈਆਂ?
ਪਿਛਲੇ ਤਿੰਨ ਮਹੀਨਿਆਂ ਤੋਂ ਇਹਨਾਂ ਨੂੰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਵੀ ਆਪਾਂ ਨਜਾਇਜ਼ ਕਬ- ਕਬਜ਼ੇ ਜਿਹੜੇ ਕੀਤੇ ਹੋਏ ਆ ਉਠਾ ਲੈਣ। ਪਰ ਇਹ ਅ, ਤੁਹਾਡੇ ਸਾਹਮਣੇ ਹੀ ਆ, ਦੇਖੋ ਤੁਸੀਂ ਕਿੰਨੀਆਂ ਢਾਹ ਦਿੱਤੀਆਂ ਹੋਈਆਂ, ਕਾਫੀ ਢਾਹ ਦਿੱਤੀਆਂ ਨੇ।
ਹੁਣ ਤੱਕ ਸਰ ਕਿੰਨੀਆਂ ਕੁ ਝੁੱਗੀਆਂ ਢਾਹ ਦਿੱਤੀਆਂ ਗਈਆਂ?
ਬਾਕੀ ਕਾਰਵਾਈ ਚੱਲਦੀ ਪਈ ਆ, ਬਾਕੀ ਵੀ ਢਾਹ ਦਿੱਤੀਆਂ ਜਾਣਗੀਆਂ, ਲੱਗੇ ਹੋਏ ਨੇ।
ਅੱਛਾ ਜੀ। ਸਰ, ਇਹ ਤੋਂ ਇਲਾਵਾ ਸ਼ਹਿਰ 'ਚ ਵੀ ਜਿਹੜੇ ਨਜਾਇਜ਼ ਕਬਜ਼ੇ ਹੈਗੇ, ਉਹਨਾਂ ਤੇ ਵੀ ਕਾਰਵਾਈ ਹੋਏਗੀ?
ਉਹਨਾਂ ਤੇ ਵੀ ਕਾਰਵਾਈ ਚੱਲ ਰਹੀ ਆ ਜੀ, ਨੋਟਿਸ ਵਗੈਰਾ ਚੱਲ ਰਹੇ ਆ। ਇਹ ਤਾਂ ਸਰਕਾਰੀ ਜ਼ਮੀਨ ਤੇ ਸੀ, ਇੱਥੇ ਕੋਈ ਨੋਟਿਸ ਦੇਣ ਦੀ ਲੋੜ ਨਹੀਂ ਸੀ।
ਅੱਛਾ ਜੀ।
ਇਹ ਸਰਕਾਰੀ ਜ਼ਮੀਨ ਤੇ ਕਬਜ਼ੇ ਕੀਤੇ ਹੋਏ ਆ, ਜਿਹੜੀ ਸਰਕਾਰੀ ਜ਼ਮੀਨ ਤੇ ਕਬਜ਼ੇ ਕੀਤੇ ਹੁੰਦੇ, ਉੱਥੇ ਨੋਟਿਸ ਦੇਣ ਦੀ ਲੋੜ ਨਹੀਂ ਹੁੰਦੀ।
ਸੋ ਅੱਗੇ ਵਧਾਂਗੇ, ਗੱਲ ਕਰਾਂਗੇ ਮਨਰੇਗਾ ਸਕੀਮ ਦੀ, ਜਿਸ ਦੇ ਅਧੀਨ ਕਾਮਿਆਂ ਨੂੰ ਸੌ ਦਿਨ ਦਾ ਲਗਾਤਾਰ ਰੁਜ਼ਗਾਰ ਦਿੱਤਾ ਗਿਆ ਹੈ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਜ਼ਿਲ੍ਹੇ ਦੇ ਵੱਲੋਂ ਇਸ ਰੁਜ਼ਗਾਰ ਨੂੰ ਜਿਹੜਾ ਮੁਹੱਈਆ ਕਰਵਾਇਆ ਗਿਆ। ਪੰਜਾਬ ਭਰ ਦੇ ਵਿੱਚੋਂ ਅਜਿਹਾ ਕਰਨ ਵਾਲਾ ਇਹ ਪਹਿਲਾ ਜਿਹੜਾ ਜ਼ਿਲ੍ਹਾ ਬਣ ਚੁੱਕਿਆ। ਇਸ ਮੌਕੇ ਤੇ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਵੀ ਕੀਤੀ ਹੈ। ਗੱਲਬਾਤ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਮਨਰੇਗਾ ਨੂੰ ਰੈਲੀਆਂ ਦੇ ਵਾਸਤੇ ਵਰਤਿਆ ਜਾਂਦਾ ਸੀ, ਪਰ ਸਾਡੀ ਸਰਕਾਰ ਇਹਨਾਂ ਨੂੰ ਵਿਕਾਸ ਦੇ ਕੰਮਾਂ ਦੇ ਵਾਸਤੇ ਵਰਤ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਮਨਰੇਗਾ ਦੀ ਜਿਹੜੀ ਦਿਹਾੜੀ ਹੈ ਉਹ ਵੀ ਵਧਾਉਣੀ ਚਾਹੀਦੀ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਢਿੱਲੋਂ ਨੇ ਹੋਰ ਕੀ ਕੁਝ ਕਿਹਾ, ਜਾਣ ਲੈਂਦੇ ਹਾਂ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਨਰੇਗਾ ਸਕੀਮ ਅਧੀਨ ਮਨਰੇਗਾ ਕਾਮਿਆਂ ਨੂੰ ਸੌ ਦਿਨ ਦਾ ਰੋਜ਼ਗਾਰ ਦੇਣ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੰਜਾਬ ਭਰ ਵਿੱਚੋਂ ਪਹਿਲੇ ਸਥਾਨ ਤੇ ਆਇਆ ਹੈ। ਇਸ ਬਾਬਤ ਗੱਲਬਾਤ ਕਰਦਿਆਂ ਮਾਰਕੀਟ ਕਮੇਟੀ ਸਰਹਿੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਹ ਸਰ, ਅੱਜ ਜ਼ਿਲ੍ਹਾ ਪਹਿਲੇ ਨੰਬਰ ਤੇ ਆਇਆ, ਕੀ ਕਹਿਣਾ ਚਾਹੁੰਦੇ ਹੋ ਮਨਰੇਗਾ ਦੇ ਵਿੱਚ?
The unmute the team ਆਈ ਹੈ, ਮੈਂ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦਾ ਤੇ ਜਿੱਥੇ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਸ ਖੁਸ਼ੀ ਦੇ ਮੌਕੇ ਤੇ ਆਏ ਹੋ, ਉੱਥੇ ਮੈਂ ਆਪਣੇ ਜ਼ਿਲ੍ਹੇ ਦੇ ਸਾਰੇ ਜਿੰਨੇ ਵੀ ਮੇਰੀ ਡਿਵੈਲਪਮੈਂਟ ਦੀ ਆਫੀਸਰ ਸਾਹਿਬਾਨ ਦੀ ਟੀਮ ਹੈ, ਜਿਨ੍ਹਾਂ ਨੇ ਇੰਨੇ ਪੈਸੇ ਲਿਆਂਦੇ ਤੇ ਬੜੇ ਸੁਚੱਜੇ ਢੰਗ ਦੇ ਨਾਲ ਜ਼ਿਲ੍ਹੇ 'ਚ ਕੰਮ ਕੀਤਾ, ਤੇ ਸਾਰੇ ਹੀ ਸਰਪੰਚ ਸਾਹਿਬਾਨ ਜਿਹੜੇ ਨੇ, ਚਾਹੇ ਉਹ ਪਿਛਲੇ ਸੀ ਚਾਹੇ ਨਵੇਂ ਚੁਣੇ ਗਏ ਨੇ, ਉਹਨਾਂ ਦੀ ਟੀਮ ਨੇ ਕੰਮ ਕੀਤਾ। ਮਨਰੇਗਾ ਦੇ ਸਾਰੇ ਗਰੀਬ ਜਿੰਨੇ ਕਾਮੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਸਾਰੇ ਪੰਜਾਬ ਚੋਂ ਨੰਬਰ ਇੱਕ ਤੇ ਆਇਆ ਮਨਰੇਗਾ ਦੇ ਵਿੱਚ। ਉਹ ਪੰਜਾਹ ਕਰੋੜ ਰੁਪਈਆ ਅਸੀਂ ਹੁਣ ਤੱਕ ਅਸੀਂ ਜਿਹੜਾ ਹੈ ਇਸ ਸਾਲ ਦਾ ਖਰਚ ਚੁੱਕੇ ਹਾਂ। ਪੱਚੀ ਕਰੋੜ ਰੁਪਈਆ ਸਾਡੇ ਕੋਲ ਅਜੇ ਪਿਆ, ਉਹ ਖਰਚਣ ਜਾ ਰਹੇ ਹਾਂ ਥੋੜ੍ਹੇ ਸਮੇਂ ਦੇ ਵਿੱਚ ਵਿਕਾਸ ਦੇ ਕਾਰਜਾਂ ਦੇ ਉੱਤੇ, ਜਿਹੜਾ ਵੱਖ-ਵੱਖ ਵਿਕਾਸ ਕਾਰਜ ਚਲਾਏ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮਨਰੇਗਾ ਸਕੀਮ ਅਧੀਨ ਆਂਗਣਵਾੜੀ ਸੈਂਟਰਾਂ ਦੇ ਵਾਸਤੇ ਅਸੀਂ ਪੈਸਾ ਲਾਇਆ, ਖੇਡ ਮੈਦਾਨ ਬਣਾਏ ਨੇ, ਲਾਇਬ੍ਰੇਰੀਆਂ ਬਣਾਈਆਂ ਨੇ, ਰਸਤਿਆਂ ਦਾ ਨਿਰਮਾਣ ਕੀਤਾ, ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਕੰਮ ਆ ਉਹ ਉਹ ਕੀਤਾ, ਛੱਪੜਾਂ ਦੀ ਰੈਨੋਵੇਸ਼ਨ ਕੀਤੀ। ਅਸੀਂ ਵੱਡੇ ਲੈਵਲ ਤੇ ਛੱਪੜ ਜਿਹੜੇ ਨੇ ਉਹ ਰੈਨੋਵੇਟ ਕੀਤੇ ਨੇ। ਸੀਚੇਵਾਲ ਮਾਡਲ ਜਿਹੜਾ ਛੱਪੜਾਂ ਦਾ ਉਹ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਲਾਗੂ ਕੀਤਾ। ਜਿਹੜੀ ਮਨਰੇਗਾ ਸਟਾਫ ਜਿਹੜਾ ਉਹਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਹੁਣ ਤੱਕ ਜਿਹੜੀ ਕਾਨੂੰਨ ਦੇ ਅਨੁਸਾਰ ਹੈ ਸੌ ਦਿਨ ਦਾ ਰੁਜ਼ਗਾਰ ਦੇਣ ਦਾ ਪ੍ਰਾਵਧਾਨ ਹੈ। ਉਹ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਤੋਂ ਇਸ ਗੱਲ ਦੀ ਮੰਗ ਕੀਤੀ ਹੈ ਕਿ ਘੱਟੋ ਘੱਟ ਡੇਢ ਸੌ, ਵੈਸੇ ਦੋ ਸੌ ਵੀ ਕਰ ਦਿੱਤਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਏਗੀ। ਉਹ ਵੀ ਜ਼ਰੂਰੀ ਹੈ ਕਿਉਂਕਿ ਇਹ ਤੋਂ ਘੱਟ ਗੁਜ਼ਾਰਾ ਜਿਹੜਾ ਹੈ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਬਹੁਤ ਔਖਾ ਹੈ। ਮਨਰੇਗਾ ਜਿਹੜੀ ਹੈ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਜ਼ਿਲ੍ਹੇ ਕੀ ਸਾਰੇ ਦੇਸ਼ ਦੇ ਵਿੱਚ ਹੀ ਗਰੀਬਾਂ ਵਾਸਤੇ ਇੱਕ ਵਰਦਾਨ ਸਾਬਤ ਹੋਈ ਹੈ ਤੇ ਇਸ ਮਨਰੇਗਾ ਨਾਲ ਬਹੁਤ ਪਰਿਵਾਰਾਂ ਦਾ ਜਿਹੜਾ ਹੈ ਰੋਟੀ ਰੋਜੀ ਦਾ ਗੁਜ਼ਾਰਾ ਜਿਹੜਾ ਉਹ ਵਧੀਆ ਢੰਗ ਨਾਲ ਚੱਲ ਰਿਹਾ।
ਮਨਰੇਗਾ ਦੇ ਵਿੱਚ ਹੁਣ ਕੀ ਕੁਝ ਬਦਲਾਅ ਆਇਆ ਜਦ ਦੀ ਸਰਕਾਰ ਆਈ ਆਮ ਆਦਮੀ ਪਾਰਟੀ ਦੀ?
ਦੇਖੋ, ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਸੀ ਮਨਰੇਗਾ ਨੂੰ ਰੈਲੀਆਂ ਵਾਸਤੇ ਵਰਤਿਆ ਜਾਂਦਾ ਸੀ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਸੀ ਕੀਤਾ ਜਾਂਦਾ। ਹੁਣ ਦੇਖੋ ਤੁਸੀਂ ਪਿੰਡਾਂ ਦੀ ਨੁਹਾਰ ਬਦਲੀ ਹੈ, ਪਿੰਡਾਂ ਦੇ ਵਿੱਚ ਸੜਕਾਂ ਸਾਫ਼, ਸਕੂਲ ਸਾਫ਼, ਰਸਤੇ ਸਾਫ਼, ਬਿਲਕੁਲ ਹਰ ਤਰ੍ਹਾਂ ਦੀ ਸਫਾਈ ਹੈ। ਗੰਦਗੀ ਜਿਹੜੀ ਹੈ ਉਹ ਪਿੰਡਾਂ ਦੇ ਵਿੱਚੋਂ ਇੱਕ ਤਰ੍ਹਾਂ ਖਤਮ ਹੀ ਹੋ ਗਈ ਹੈ, ਬਿਲਕੁਲ ਸਫਾਈ ਹੋ ਗਈ, ਸ਼ਹਿਰਾਂ ਵਾਂਗੂ ਸਾਫ਼ ਹੋ ਗਏ। ਤੇ ਇਸੇ ਤਰ੍ਹਾਂ ਜਿਹੜੀ ਸਾਡੀ ਅਸੀਂ ਡਿਮਾਂਡ ਕੀਤੀ ਹੈ ਪੰਜਾਬ ਸਰਕਾਰ ਨੇ ਵੀ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਵੱਲੋਂ, ਕਿਉਂਕਿ ਸਾਡੀ ਸਰਕਾਰ ਆ ਪੰਜਾਬ ਦੇ ਵਿੱਚ, ਤਿੰਨ ਸੌ ਵੀਹ ਰੁਪਏ ਦਿਹਾੜੀ ਹੈ ਹੁਣ ਇਸ ਵੇਲੇ ਮਨਰੇਗਾ ਦੀ। ਅਸੀਂ ਡਿਮਾਂਡ ਕੀਤੀ ਹੈ ਵੀ ਉਹ ਘੱਟੋ ਘੱਟ ਵੀ ਜਿਹੜੀ ਹੈ ਉਹ ਪੰਜ ਸੌ ਰੁਪਇਆ ਕੀਤੀ ਜਾਵੇ, ਤਾਂ ਕਿ ਗਰੀਬ ਵਰਗ ਹੈ ਜਿਹੜਾ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਤਰੀਕੇ ਨਾਲ ਗੁਜ਼ਾਰਾ ਹੋ ਸਕੇ। ਉਸ ਤੋਂ ਬਿਨਾਂ ਜਿਹੜੀ ਅਸੀਂ ਜਦੋਂ ਸਾਡੀ ਸਰਕਾਰ ਆਈ ਹੈ, ਮੈਂ ਗੱਲ ਰੈਲੀਆਂ ਦੀ ਕਰ ਰਿਹਾ ਸੀ, ਸਾਡੀ ਸਰਕਾਰ ਨੇ ਕਦੇ ਵੀ ਮਨਰੇਗਾ ਜਿਹੜੇ ਕਾਮੇ ਨੇ ਉਹਨਾਂ ਨੂੰ ਰੈਲੀਆਂ ਵਾਸਤੇ ਨਹੀਂ ਵਰਤਿਆ ਤੇ ਨਾ ਅਸੀਂ ਲੈ ਕੇ ਜਾਵਾਂਗੇ, ਇਹ ਸਾਡਾ ਵਾਅਦਾ ਹੈ ਆਮ ਲੋਕਾਂ ਦੇ ਨਾਲ।
ਗੱਲਬਾਤ ਕੀਤੀ ਜਾਵੇ, ਕਈਆਂ ਨੂੰ ਇਹ ਚੀਜ਼ ਨਹੀਂ ਪਤਾ ਕਿ ਮਨਰੇਗਾ ਦੇ ਵਿੱਚ ਜਿਹਦਾ ਜੌਬ ਕਾਰਡ ਬਣਿਆ ਹੁੰਦਾ, ਉਹ ਜੇਕਰ ਆਪਣੇ ਗਰੀਬ ਪਰਿਵਾਰ ਆਪਣਾ ਘਰ ਬਣਾਉਂਦਾ ਤਾਂ ਉਹਦੀ ਹਾਜ਼ਰੀ ਮਨਰੇਗਾ ਦੇ ਵਿੱਚ ਲੱਗਦੀ ਹੈ।
ਅ ਦੇਖੋ ਦੀਪਕ ਜੀ, ਮਨਰੇਗਾ ਦੇ ਵਿੱਚ ਇਹ ਪ੍ਰਾਵਧਾਨ ਹੈ ਕਿ ਕੋਈ ਜ਼ਿਮੀਂਦਾਰ ਪਰਿਵਾਰ ਵੀ ਹੈ, ਉਹਦਾ ਜੌਬ ਕਾਰਡ ਬਣਿਆ ਤੇ ਉਹ ਆਪਣੇ ਖੇਤ ਦੇ ਵਿੱਚ ਕੰਮ ਕਰਦਾ, ਉਹ ਖੇਤ 'ਚ ਕੰਮ ਕਰੇ ਤੇ ਜੌਬ ਕਾਰਡ ਬਣਿਆ ਹੋਇਆ ਤਾਂ ਉਹਦੀ ਦਿਹਾੜੀ ਜਿਹੜੀ ਉਹ ਮਨਰੇਗਾ 'ਚ ਪਊਗੀ, ਉਹ ਸਰਕਾਰ ਵੱਲੋਂ ਮਿਲੂਗੀ ਉਹਨੂੰ, ਉਹ ਜਾਇਜ਼ ਹੈ, ਉਹ ਕਾਨੂੰਨੀ ਹੈ। ਇਸੇ ਤਰ੍ਹਾਂ ਗਰੀਬ ਵਰਗ ਜਿਹੜਾ ਕੋਈ ਆਪਣੇ ਘਰ ਜਿਹਦਾ ਜੌਬ ਕਾਰਡ ਬਣਿਆ ਔਰ ਆਪਣਾ ਮਕਾਨ ਬਣਾ ਰਿਹਾ, ਉੱਥੇ ਦਿਹਾੜੀ ਕਰ ਰਿਹਾ, ਆਪਣਾ ਮਕਾਨ ਆਪ ਬਣਾ ਰਿਹਾ, ਉੱਥੇ ਦਿਹਾੜੀ ਕਰਦਾ, ਮਿਸਤਰੀ ਲੱਗਿਆ ਹੋਇਆ, ਉਹਦੀ ਜਿਹੜੀ ਦਿਹਾੜੀ ਉਹ ਮਨਰੇਗਾ 'ਚ ਪਊਗੀ, ਕੰਮ ਉਹ ਘਰ ਕਰੂਗਾ। ਇਸ ਤਰ੍ਹਾਂ ਦੇ ਬਹੁਤ ਲੋਕਾਂ ਨੂੰ ਇਹਨਾਂ ਦੀ ਗਿਆਨ ਨਹੀਂ ਹੈ, ਇਹਨਾਂ ਨੂੰ ਜਾਣ ਲੈਣਾ ਚਾਹੀਦਾ ਲੋਕਾਂ ਨੂੰ। ਮਨਰੇਗਾ ਦੇ ਜਿਹੜੇ ਬਹੁਤ ਵੱਡੀਆਂ ਸਹੂਲਤਾਂ ਨੇ ਉਹਨਾਂ ਦਾ ਲਾਭ ਉਠਾਉਣਾ ਚਾਹੀਦਾ।
ਇੱਕ ਇਹਦੇ ਵਿੱਚ ਲੜਾਈ ਦਾ ਵੀ ਬਹੁਤ ਇਸ਼ੂ ਆਉਂਦੇ ਆ ਕਿ ਮਨਰੇਗਾ ਦੇ ਵਿੱਚ ਕਿਸੇ ਦਿਹਾੜੀ ਨਹੀਂ ਪਈ, ਉਹਨੂੰ ਲੈ ਕੇ ਲੜਾਈਆਂ ਦੇ ਮਾਮਲੇ ਵੀ ਕਈ ਸਾਹਮਣੇ ਆਉਂਦੇ ਨੇ।
ਉਹ ਦੇਖੋ ਕੋਈ ਕਈ ਜਿਹੜੇ ਮੈਂਬਰ ਪੰਚਾਇਤ ਜਾਂ ਪੰਚਾਇਤਾਂ ਦੇ ਐਸੇ ਮੁਖੀ ਨੇ ਜਿਹੜੇ ਪਾਰਟੀਬਾਜ਼ੀ ਨੂੰ ਰੱਖਦੇ ਨੇ ਅੱਗੇ, ਮੇਰੇ ਖਿਆਲ ਦੇ ਵਿੱਚੋਂ ਨਹੀਂ ਰੱਖਣਾ ਚਾਹੀਦਾ। ਲੇਕਿਨ ਸਾਡੀ ਸਰਕਾਰ ਨੇ ਸਖਤੀ ਨਾਲ ਇਹ ਲਾਗੂ ਕੀਤਾ ਕਿ ਜੋ ਜਿਹਦਾ ਅਧਿਕਾਰ ਬਣਦਾ, ਜਿਹੜਾ ਪਿੰਡ ਦਾ ਨਿਵਾਸੀ ਹੈ, ਉਹਦਾ ਮਨਰੇਗਾ ਦੇ ਵਿੱਚ ਜੌਬ ਕਾਰਡ ਬਣੇ। ਹੁਣ ਕੰਮ ਚੱਲ ਰਿਹਾ, ਜਿਨ੍ਹਾਂ ਦੇ ਨਹੀਂ ਬਣੇ ਉਹਨਾਂ ਨੂੰ ਬਣਾਉਣੇ ਚਾਹੀਦੇ ਆ, ਜਿਹਦਾ ਨਹੀਂ ਬਣ ਰਿਹਾ ਉਹ ਸਾਡੇ ਨਾਲ ਸੰਪਰਕ ਕਰਨ, ਅਫਸਰਾਂ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਜੌਬ ਕਾਰਡ ਬਣਾ ਕੇ ਦਿਆਂਗੇ। ਜਿਹਦਾ ਹੱਕ ਬਣਦਾ ਉਹਨੂੰ ਮਿਲੂਗਾ। ਹਾਂ, ਪਿੱਛੇ ਦੀਆਂ ਸਰਕਾਰਾਂ ਦੇ ਵਿੱਚ ਇਹ ਜ਼ਰੂਰ ਚੱਲਦਾ ਰਿਹਾ ਕਿ ਸਰਪੰਚਾਂ ਨੇ ਆਪਣੇ ਪਰਿਵਾਰਾਂ ਦੇ, ਰਿਸ਼ਤੇਦਾਰਾਂ ਦੇ, ਹੋਰ ਅਮੀਰ ਲੋਕਾਂ ਦੇ ਜੌਬ ਕਾਰਡ ਬਣਾਤੇ, ਲੇਕਿਨ ਉਹ ਕਦੇ ਦਿਹਾੜੀ ਤੇ ਨਹੀਂ ਆਏ, ਕਦੇ ਉਹਨਾਂ ਨੇ ਕਿਤੇ ਕੰਮ ਹੀ ਨਹੀਂ ਕੀਤਾ, ਆਪਣੇ ਘਰਾਂ ਤੋਂ ਬਾਹਰ ਵੀ ਨਹੀਂ ਨਿਕਲੇ, ਉਹ ਕਿਤੇ ਕਿਤੇ ਫਿਰਦੇ ਸੀ ਤੇ ਦਿਹਾੜੀ ਇੱਥੇ ਪੈਂਦੀ ਸੀ। ਉਹ ਸਾਰੇ ਕੰਮ ਅਸੀਂ ਬੰਦ ਕਰਵਾਤੇ। ਲੇਕਿਨ ਫੇਰ ਵੀ ਮੈਂ ਕਹਿੰਦਾ ਵੀ ਸਾਰਾ ਸੌ ਪਰਸੈਂਟ ਅਜੇ ਨਹੀਂ ਹੋਇਆ। ਜਿੱਥੇ ਕਿਤੇ ਕੋਈ ਸ਼ਿਕਾਇਤ ਹੈ ਲੋਕ ਦੱਸਣ ਸਾਨੂੰ, ਅਸੀਂ ਉਹਨੂੰ ਸਖਤੀ ਨਾਲ ਲਾਗੂ ਕਰਾਂਗੇ। ਕਿਤੇ ਵੀ ਕੋਈ ਗੈਰ ਕਾਨੂੰਨੀ ਕੰਮ ਨਹੀਂ ਹੋਣ ਦੇਵਾਂਗੇ। ਲੜਾਈਆਂ ਝਗੜੇ ਜਿਹੜੇ ਅੱਗੇ ਨਾਲੋਂ ਕਾਫੀ ਘਟੇ ਆ ਤੇ ਗਾਂਹ ਹੋਰ ਹੋਣਗੇ ਨਹੀਂ, ਕਿਉਂਕਿ ਜਦੋਂ ਨਜਾਇਜ਼ ਕੰਮ ਹੀ ਨਹੀਂ ਹੋਣਾ ਫਿਰ ਹੋਣਗੇ ਵੀ ਨਹੀਂ।
ਤੇ ਉਧਰ ਛੱਬੀ ਜਨਵਰੀ ਨੂੰ ਮਨਾਏ ਜਾ ਰਹੇ ਗਣਤੰਤਰ ਦਿਵਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਹੈ। ਦੁਕਾਨਦਾਰ ਜੋ ਕਿ ਉਤਸ਼ਾਹਿਤ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਤਿਰੰਗੇ ਦੇ ਰੰਗ ਦੇ ਵਿੱਚ ਦੁਕਾਨਾਂ ਜਿਹੜੀਆਂ ਨੇ ਉਹ ਸਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਮੰਡੀ ਬਟਾਲਾ ਦੇ ਦੁਕਾਨਦਾਰ ਦਰਸ਼ੀ ਸ਼ਰਮਾ ਨੇ ਦੱਸਿਆ ਕਿ ਗਣਤੰਤਰ ਦਿਵਸ ਦੇ ਮੱਦੇਨਜ਼ਰ ਦੁਕਾਨ ਦੇ ਵਿੱਚ ਵਸਤੂਆਂ ਜਿਹੜੀਆਂ ਨੇ ਗਣਤੰਤਰ ਦਿਵਸ ਦੇ ਸਬੰਧ ਦੇ ਵਿੱਚ ਸਜਾਈਆਂ ਗਈਆਂ ਨੇ। ਉਹਨਾਂ ਨੇ ਕਿਹਾ ਹੈ ਕਿ ਛੋਟੇ ਤਿਰੰਗੇ ਅਤੇ ਤਿਰੰਗੇ ਦੇ ਰੰਗ ਦੇ ਵਿੱਚ ਬਣੀਆਂ ਗਲਾਂ ਦੇ ਵਿੱਚ ਪਾਉਣ ਵਾਲੀਆਂ ਪੱਟੀਆਂ, ਟੋਪੀਆਂ, ਚਾਬੀਆਂ ਦੇ ਛੱਲੇ ਅਤੇ ਕਈ ਹੋਰ ਵਸਤਾਂ ਦੇ ਨਾਲ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ। ਖਾਸੇ ਲੋਕ ਪ੍ਰਭਾਵਿਤ ਵੀ ਹੋ ਰਹੇ ਨੇ। ਖਾਸ ਤੌਰ ਤੇ ਸਕੂਲੀ ਬੱਚਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਇਹਨਾਂ ਵਸਤੂਆਂ ਨੂੰ ਬੜੇ ਉਤਸ਼ਾਹ ਦੇ ਨਾਲ ਖਰੀਦ ਵੀ ਰਹੇ ਨੇ।
ਮੇਰਾ ਨਾਮ ਦਰਸ਼ੀ ਸ਼ਰਮਾ, ਕਿਲ੍ਹਾ ਮੰਡੀ ਬਟਾਲਾ ਤੋਂ ਬੋਲਦਾ।
ਸਰ,
ਅਸੀਂ ਹਰ ਸਾਲ ਬਟਾਲੇ ਦੇ ਵਿੱਚ ਪੰਦਰਾਂ ਅਗਸਤ, ਛੱਬੀ ਜਨਵਰੀ ਜਦੋਂ ਵੀ ਆਉਂਦੀ ਹੈ, ਪੂਰਾ ਗਣਤੰਤਰ ਦਾ ਸਮਾਨ, ਆਜ਼ਾਦੀ ਦਾ ਸਮਾਨ ਸਭ ਸਕੂਲਾਂ 'ਚ, ਕਾਲਜਾਂ 'ਚ, ਘਰ ਘਰ ਬੱਚੇ, ਪਰਿਵਾਰ, ਸਕੂਲ ਸਭ ਮੇਰੇ ਕੋਲ ਖੜ੍ਹਦੇ ਨੇ, ਜਿਹਦੇ ਵਿੱਚ ਬਿਹਤਰੀਨ ਚੀਜ਼ਾਂ ਦੇਖੋ, ਗਲੇ 'ਚ ਪਾਉਣ ਵਾਲਾ, ਫਿਰ
ਇਸ ਤੋਂ ਲੋਗੋ ਲੋਕ
ਗਲੇ 'ਚ ਪਾਉਣ ਵਾਲਾ, ਫਿਰ ਇਹ ਬੈਚ ਲਗਾਉਣ ਵਾਲੇ, ਹੱਥ 'ਤੇ ਪਾਉਣ ਵਾਲੇ ਪੰਪਿੰਗ, ਫਿਰ ਬੱਚਿਆਂ ਦੇ ਕੀ ਕਹਿੰਦੇ ਨੇ ਆਪਣਾ ਬੈਚ ਹੁੰਦੇ ਨੇ ਸਾਡੇ ਕੋਲ, ਫਿਰ ਬੱਚਿਆਂ ਵਾਸਤੇ ਹੇਅਰ ਬੈਂਡ ਹੁੰਦੇ ਨੇ ਬੇਟੀਆਂ ਵਾਸਤੇ, ਫਿਰ ਉਹਨਾਂ ਦੀਆਂ ਮਤਲਬ ਕਿ ਤਿੰਨ ਰੰਗ ਦੀਆਂ ਡਰੈਸਾਂ ਹੁੰਦੀਆਂ ਸਾਡੇ ਕੋਲ ਜਿਹੜੀਆਂ ਸਕੂਲ ਜਾਂਦੀ ਹੈ, ਜਿਹਦੇ ਵਿੱਚ ਹਰ ਸਮਾਨ ਸਾਡੇ ਕੋਲ ਦਰਸ਼ੀ ਫੈਂਸੀ ਡਰੈਸ ਬਟਾਲਾ ਤੋਂ ਸਾਰੇ ਸਕੂਲ, ਕਾਲਜ, ਘਰਾਂ ਦੇ ਵਿੱਚ ਆਪਣੀਆਂ ਫੈਮਲੀਆਂ, ਪੇਰੈਂਟਸ ਸਾਡੇ ਕੋਲ ਲੈ ਕੇ ਜਾਂਦੇ ਨੇ।
ਸਾਰੀਆਂ ਤਿਰੰਗੇ 'ਚ ਰੰਗੇ ਜਾਂਦੇ ਸਾਰਾ ਕੁਛ।
ਹਾਂ, ਸਭ ਤਿਰੰਗੇ 'ਚ ਛੱਬੀ ਜਨਵਰੀ ਨੂੰ ਸਾਰਾ ਸਾਡਾ ਬਟਾਲਾ ਕੀ ਸਾਰਾ ਹਿੰਦੁਸਤਾਨ, ਸਾਰਾ ਪੂਰੀ ਦੁਨੀਆ ਹੀ ਤਿਰੰਗੇ 'ਚ ਰੰਗੀ ਹੈ।
ਨਵੀਂ ਕੋਈ ਚੀਜ਼ ਆਈ ਤਿਰੰਗੇ ਦੇ ਵਿੱਚ?
ਤਿਰੰਗੇ ਸਾਰੀਆਂ ਸਾਡੇ ਕੋਲ ਨਵੀਆਂ ਚੀਜ਼ਾਂ ਆਉਂਦੀਆਂ ਹਰ ਵਾਰੀ। ਤਿਰੰਗੇ ਝੰਡੇ ਲੱਗੇ ਦੇ ਆ ਦੇਖੋ, ਆਪਣਾ ਛੱਬੀ ਜਨਵਰੀ ਵਾਸਤੇ ਘਰਾਂ 'ਚ ਲਗਾਓ, ਆਪਣੇ ਸਕੂਲਾਂ 'ਚ ਖੜੋ। ਹਰ ਦੇਖੋ ਸਾਰੇ ਜਿੰਨੇ ਫੈਮਿਲੀ ਹੈ, ਹਰ ਕੋਈ ਤਿਰੰਗੇ ਲੈ ਕੇ ਜਾ ਰਿਹਾ ਕੋਈ, ਇਹ ਦੇਖੋ ਕੈਪ ਲੈ ਕੇ ਜਾ ਰਿਹਾ। ਸਾਰੇ ਕਸਟਮਰ ਜਿਹੜੇ ਖਲੋਤੇ ਨੇ ਉਧਰ ਦੇ ਦਿਓ।
ਹਰ ਇੱਕ ਤਰ੍ਹਾਂ ਝੰਡੇ, ਹਰ ਇੱਕ ਵੈਰਾਈਟੀ।
ਹਰ ਵੈਰਾਈਟੀ, ਹਰ ਵੈਰਾਈਟੀ ਬਰੋਚ ਮਿਲ ਜਾਂਦੇ ਨੇ, ਬੈਚ ਮਿਲ ਜਾਂਦੇ ਨੇ ਤਿਰੰਗੇ ਛੱਬੀ ਜਨਵਰੀ ਵਾਸਤੇ।
ਜ਼ਿਆਦਾ ਮੰਗ ਕੀ ਕਰਦੇ ਲੋਕੀ?
ਹਾਂਜੀ, ਹਰ ਚੀਜ਼ ਬੱਚੇ ਵਾਸਤੇ ਮੰਗਦੇ ਆ ਜੀ, ਜੋ ਬੱਚੇ ਨੂੰ ਪਸੰਦ ਆ ਜੇ, ਕੋਈ ਗਲੇ ਵਾਲਾ ਖੜਦਾ ਜੇ, ਕੋਈ ਕੈਪ ਖੜਦਾ ਜੇ।
ਜ਼ਿਆਦਾ ਮੰਗ ਕੀ ਮੰਗਦੇ ਤਿਰੰਗੇ ਦੇ ਵਿੱਚ?
ਦੇਖੋ ਆਹ ਦੇਖੋ, ਹੁਣ ਸਾਡੇ ਕੋਲ ਪੇਰੈਂਟਸ ਖਲੋਤੇ ਨੇ, ਇਹ ਵੀ ਆਪਣੇ ਬੱਚੇ ਵਾਸਤੇ ਖਰੀਦ ਰਹੇ ਨੇ ਸਮਾਨ।
ਹਾਂ, ਬੱਚੇ ਲੈ ਕੇ ਜਾ ਰਹੇ ਆ ਜੀ ਸਾਡੇ ਕੋਲ, ਝੰਡੇ ਲੈ ਕੇ ਜਾ ਰਹੇ ਆ, ਟੋਪੀਆਂ ਲੈ ਕੇ ਜਾ ਰਹੇ ਆ, ਬੈਂਡ, ਫਿਰ ਮ, ਉਹ ਤਿਰੰਗੀ ਪੱਟੀ ਹੁੰਦੀ ਆ, ਉਹ ਪਾਉਂਦੇ ਆ ਜਿੱਦਾਂ ਚੁੰਨੀ ਟਾਈਪ, ਉਹ ਲੈ ਕੇ ਜਾ ਰਹੇ ਆ। ਹੱਥ 'ਚ ਝਾਲਰਾਂ ਜਿਹੜੀਆਂ ਹੁੰਦੀਆਂ ਵਾ, ਉਹ ਲੈ ਕੇ ਜਾ ਰਹੇ ਆ, ਝੰਡੇ ਲੈ ਕੇ ਜਾ ਰਹੇ ਆ। ਇਸ ਤਰ੍ਹਾਂ ਦੀ ਬੱਚੇ ਖਰੀਦਦਾਰੀ ਕਰ ਰਹੇ ਆ ਜੀ, ਜਿੰਨਾ ਛੱਬੀ ਜਨਵਰੀ ਦੇ ਸਾਰਾ ਪ੍ਰੋਗਰਾਮ।
ਸਕੂਲਾਂ 'ਚ ਵੀ ਕਰਦੇ ਪਏ?
ਸਕੂਲਾਂ ਵਾਸਤੇ ਬੱਚੇ ਬਹੁਤੇ ਸਕੂਲਾਂ 'ਚ ਹੀ ਫੰਕਸ਼ਨ ਹੁੰਦੇ ਆ ਜੀ, ਅਤੇ ਉਹਦੇ ਜਿਹੜਾ ਤਾਂ ਪ੍ਰੋਗਰਾਮ ਹੁੰਦਾ ਵਾ ਗੌਰਮੈਂਟ ਦਾ, ਉੱਥੇ ਤਾਂ ਚਲੋ ਸਭ ਕੁਛ ਉਪਲਬਧ ਕਰਵਾ ਦਿੰਦੇ ਆ। ਜਿਹੜੀਆਂ ਛੋਟੇ ਛੋਟੇ ਬੱਚੇ ਸਕੂਲਾਂ ਦੇ ਸਾਡੇ ਕੋਲ ਲੈ ਕੇ ਜਾਂਦੇ ਆ ਸਾਰਾ ਸਮਾਨ।
ਕਿੰਨਾ ਕੁ ਉਤਸ਼ਾਹ ਵਾ ਲੋਕਾਂ ਦੇ ਵਿੱਚ?
ਉਤਸ਼ਾਹ ਬੱਚਿਆਂ ਦੇ ਸਕੂਲਾਂ ਦੀ ਆਈ ਹੈ ਜੀ। ਉਵੇਂ ਤੇ ਜਿਹੜਾ ਗਲ 'ਚ ਪਾਉਣ ਵਾਸਤੇ ਪੱਟੀ ਆ, ਕੈਪ ਆ, ਬੈਂਡ ਆ, ਫਿਰ ਉਹ ਝਾਲਰ ਆ, ਪੰਪਮ ਬੋਲੀ ਦਾ ਉਹਨਾਂ ਨੂੰ ਉਹ ਵਾ, ਫਿਰ ਇਸ ਤਰ੍ਹਾਂ ਦੀਆਂ ਆਈਟਮਾਂ, ਬੈਚ ਆ, ਇਸ ਤਰ੍ਹਾਂ ਦੀਆਂ ਸਾਰੀਆਂ ਸਾਡੇ ਕੋਲ ਆਈਟਮਾਂ ਹੁੰਦੀਆਂ ਜਿਹੜੀਆਂ ਛੱਬੀ ਜਨਵਰੀ ਦੇ ਮਤਲਬ ਬੱਚੇ ਸਕੂਲਾਂ 'ਚ ਲਾਉਂਦੇ ਆ ਜੀ ਸਾਰੇ।
ਤਿਰੰਗੇ ਰੰਗ ਚ ਰੰਗੇ ਜਾਂਦੇ।
ਤਿਰੰਗੇ ਰੰਗ 'ਚ ਸਾਰਾ ਜੀ ਰੰਗਿਆ ਜਾਏਗਾ।
ਸੋ ਅੱਗੇ ਵਧਾਂਗੇ, ਗੱਲ ਕਰਾਂਗੇ ਹਸਪਤਾਲਾਂ ਦੀ। ਵਪਾਰਕ ਅਦਾਰਿਆਂ ਦੇ ਵਿੱਚ ਜਿਹੜੇ ਕਿ ਹੁਣ ਬਦਲਦੇ ਨਜ਼ਰ ਆ ਰਹੇ ਨੇ, ਕਈ ਥਾਵਾਂ ਤੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਕਿ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋਣ ਦੇ ਮਾਮਲੇ ਆਉਂਦੇ ਨੇ। ਤਾਂ ਬੀਤੀ ਰਾਤ ਦਾ ਇੱਕ ਸਮਾਚਾਰ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਨਾਮੀ ਹਸਪਤਾਲ ਸਮੂਹ ਦੇ ਗੁਰਦਾਸਪੁਰ ਸ਼ਹਿਰ ਹਸਪਤਾਲ ਦੇ ਵਿੱਚ ਮਰੀਜ਼ ਦੇ ਰਿਸ਼ਤੇਦਾਰਾਂ ਦਾ ਹੰਗਾਮਾ ਦੇਖਣ ਨੂੰ ਮਿਲਿਆ। ਉਹਨਾਂ ਦਾ ਦੋਸ਼ ਹੈ ਕਿ ਗਲਤ ਦਵਾਈਆਂ ਦੇ ਕਰਕੇ ਉਹਨਾਂ ਦੇ ਮਰੀਜ਼ ਦੀ ਜ਼ਿੰਦਗੀ ਜਿਹੜੀ ਹੈ ਉਹ ਦਾਅ ਦੇ ਉੱਤੇ ਲੱਗ ਚੁੱਕੀ ਹੈ। ਉੱਥੇ ਹੀ ਸੰਬੰਧਿਤ ਡਾਕਟਰਾਂ ਨੇ ਜੋ ਵੀ ਉਹਨਾਂ ਦੇ ਉੱਤੇ ਦੋਸ਼ ਲੱਗੇ ਉਹਨਾਂ ਨੂੰ ਨਕਾਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਮਰੀਜ਼ ਦੇ ਰਿਸ਼ਤੇਦਾਰ ਵਿਜੇਪਾਲ ਸਿੰਘ ਨੇ ਕਿਹਾ ਕਿ ਉਹਨਾਂ ਦਾ ਭਤੀਜਾ ਅਮਨ, ਜੋ ਕਿ ਕੁਝ ਦਿਨ ਪਹਿਲਾਂ ਹੀ ਇਸ ਨਿੱਜੀ ਹਸਪਤਾਲ ਦੇ ਵਿੱਚ ਸਿਰ ਦਰਦ ਅਤੇ ਬੁਖਾਰ ਦੀ ਸ਼ਿਕਾਇਤ ਲੈ ਕੇ ਆਇਆ ਸੀ, ਜਿਸ ਨੂੰ ਰੀੜ੍ਹ ਦੀ ਹੱਡੀ ਦਾ ਇੱਕ ਟੈਸਟ ਕਰਨ ਤੋਂ ਬਾਅਦ ਇਨਫੈਕਸ਼ਨ ਦੱਸੀ ਗਈ ਅਤੇ ਅੱਠ ਦਿਨ ਦੇ ਇਲਾਜ ਤੋਂ ਬਾਅਦ ਉਸ ਨੂੰ ਛੁੱਟੀ ਦੇ ਦਿੱਤੀ ਗਈ ਅਤੇ ਪੰਦਰਾਂ ਦਿਨਾਂ ਦੀ ਦਵਾਈ ਵੀ ਜਿਹੜੀ ਆ ਉਸ ਨੂੰ ਦੇ ਦਿੱਤੀ ਗਈ। ਪਰ ਕਥਿਤ ਤੌਰ ਦੇ ਉੱਤੇ ਹਸਪਤਾਲ ਦੇ ਸਟਾਫ ਦੇ ਵੱਲੋਂ ਇੰਜੈਕਸ਼ਨ ਦੀ ਜਗ੍ਹਾ ਤੇ ਉਸ ਨੂੰ ਗੋਲੀਆਂ ਦਿੱਤੀਆਂ ਗਈਆਂ, ਜਿਸ ਕਰਕੇ ਮਰੀਜ਼ ਦੀ ਯਾਨੀ ਕਿ ਅਮਨ ਦੀ ਜਾਨ ਜਿਹੜੀ ਹੈ ਉਸ ਦੇ ਉੱਤੇ ਬਣ ਚੁੱਕੀ ਹੈ ਅਤੇ ਕਿਡਨੀਆਂ ਦੇ ਉੱਤੇ ਵੱਡਾ ਇਨਫੈਕਸ਼ਨ ਜਿਹੜਾ ਪਾਇਆ ਗਿਆ ਹੈ। ਦੋਸ਼ ਲਗਾਇਆ ਕਿ ਲਗਾਤਾਰ ਇਲਾਜ ਦੇ ਬਾਵਜੂਦ ਵੀ ਉਨੱਤੀ ਸਾਲ ਦਾ ਅਮਨ ਦੀ ਜਿਹੜੀ ਤਬੀਅਤ ਹੈ ਉਹ ਦਿਨੋ ਦਿਨ ਵਿਗੜਦੀ ਜਾ ਰਹੀ ਹੈ। ਉਹਨਾਂ ਦਾ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਸ ਦੀ ਵਿਗੜਦੀ ਹਾਲਤ ਦਾ ਜ਼ਿੰਮੇਵਾਰ ਜਿਹੜਾ ਹਸਪਤਾਲ ਪ੍ਰਸ਼ਾਸਨ ਹੈ, ਕਿਉਂਕਿ ਅਮਨ ਨੂੰ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਸੀ, ਸਿਰਫ ਸਿਰ ਦਰਦ ਔਰ ਬੁਖਾਰ ਦੀ ਦਵਾਈ ਲੈਣ ਵਾਸਤੇ ਉਹ ਆਇਆ ਸੀ। ਉਹਨਾਂ ਨੇ ਕਿਹਾ ਕਿ ਇਸ ਦੀ ਸ਼ਿਕਾਇਤ ਜਿਹੜੀ ਅਸੀਂ ਕਰਾਂਗੇ। ਤੇ ਦੂਜੇ ਪਾਸੇ ਜੇ ਡਾਕਟਰਾਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਸਹੀ ਤਰੀਕੇ ਦੇ ਨਾਲ ਇਲਾਜ ਨਾ ਲੈਣ ਕਰਕੇ ਅਮਨਦੀਪ ਦੀ ਕਿਡਨੀ ਦੇ ਵਿੱਚ ਇਨਫੈਕਸ਼ਨ ਵਧੀ ਹੈ, ਇਸ ਦੇ ਵਿੱਚ ਹਸਪਤਾਲ ਦਾ ਕੋਈ ਦੋਸ਼ ਨਹੀਂ ਹੈ। ਗਲਤੀ ਕਿਸ ਦੀ ਰਹੀ ਹੈ ਇਹ ਇੱਕ ਜਾਂਚ ਦਾ ਵਿਸ਼ਾ ਹੈ।
ਨਾਮ ਵਿਜੇਪਾਲ ਸਿੰਘ ਆ, ਮੇਰਾ ਪਿੰਡ ਲੰਗਾਹ ਵਾ ਜੀ, ਰਿਹਾਇਸ਼ ਮੇਰੀ ਧਾਰੀ ਵਾਲਾ। ਮੇਰਾ ਭਤੀਜਾ ਅਮਨ ਕੁਮਾਰ ਇੱਥੇ ਐਡਮਿਟ ਸੀਗਾ ਇਹਨਾਂ ਦੇ ਕੋਲ ਅਬਰੋਲ ਹਸਪੀਟਲ ਮੇਨ ਬਟਾਲਾ ਰੋਡ ਤੇ ਗੁਰਦਾਸਪੁਰ। ਮੇਰਾ ਭਤੀਜਾ ਇਹਨਾਂ ਦੇ ਕੋਲ ਦਾਖਲ ਸੀ, ਉਹਨੂੰ ਬੁਖਾਰ ਸੀਗਾ, ਉਹਦੇ ਸਿਰ ਦਰਦ ਹੁੰਦੀ, ਅਸੀਂ ਇਹਨਾਂ ਕੋਲ ਲਿਆਂਦਾ, ਐਡਮਿਟ ਇਹਨਾਂ ਨੂੰ ਕਰਾਤਾ। ਇਹਨਾਂ ਕਿਹਾ ਜੀ ਸੀਟੀ ਸਕੈਨ 'ਚ ਕੁਝ ਜਿਹੜੇ ਨੁਕਸਾ ਨਹੀਂ ਆਉਂਦੇ, ਐਮ ਆਰ 'ਚ ਵੀ ਨਹੀਂ ਆਉਂਦੇ, ਇਹਦਾ ਟੈਸਟ ਹੋਣਾ ਇੱਕ ਰੀੜ੍ਹ ਦੀ ਹੱਡੀ ਦਾ, ਉਹਦੇ 'ਚ ਆ ਜਾਏਗੀ ਇਨਫੈਕਸ਼ਨ, ਇਹਦੀ ਕੀ ਹੈਗਾ ਕੀ ਨਹੀਂ, ਇਲਾਜ ਕਰਾਂਗੇ ਠੀਕ ਹੋ ਜਾਏਗਾ। ਉਹ ਇਨਫੈਕਸ਼ਨ ਜਿਹੜੀ ਆਈ ਆਂਦੇ ਜੀ ਪੰਜਾਹ ਪਰਸੈਂਟ ਆ ਗਈ ਹੈ। ਅਸੀਂ ਕਿਹਾ ਇਲਾਜ ਸ਼ੁਰੂ ਕਰ ਦਿਓ। ਅੱਠ ਦਿਨ ਇਹਨਾਂ ਸਾਨੂੰ ਇੱਥੇ ਰੱਖਿਆ ਜੀ, ਮੁੜ ਕੇ ਇਹਨਾਂ ਨੇ ਦਵਾਈ ਦੇ ਕੇ ਘਰ ਭੇਜਤਾ ਵੀ ਪੰਦਰਾਂ ਦਿਨ ਦੀ ਟ੍ਰੀਟਮੈਂਟ ਆ, ਤੁਸੀਂ ਘਰ ਜਾ ਕੇ ਲਓ, ਇਹ ਠੀਕ ਹੋ ਜਾਏਗਾ। ਪੰਦਰਾਂ ਦਿਨ ਡਾਕਟਰ ਸਾਹਿਬ ਨੇ ਲਿਖਿਆ ਸੀ ਵਿੱਚ ਇੰਜੈਕਸ਼ਨ ਲਿਖਿਆ ਸੀ, ਇਹਨਾਂ ਇੰਜੈਕਸ਼ਨ ਦੀ ਥਾਂ ਜਿਹੜੇ ਸਟਾਫ ਨਰਸਾਂ ਨੇ ਇਹਨਾਂ ਨੇ ਉਹਦੇ ਵਿੱਚ ਟੈਬਲੇਟ ਦੇ ਦਿੱਤੀ। ਟੈਬਲੇਟ ਦੇਣ ਦੇ ਨਾਲ ਜਿਹੜੇ ਸੈੱਲ ਜਿਹੜੇ ਉਹਦੇ ਦਿਮਾਗ ਦੇ ਸੀ ਉਹ ਦੁਬਾਰਾ ਫੇਰ ਪੁੰਗਰ ਗਏ, ਇਨਫੈਕਸ਼ਨ ਹੋ ਗਈ। ਇਹਨਾਂ ਨੇ ਦੋ ਚਾਰ ਜ਼ਿਆਦਾ ਦਵਾਈ ਤੇਜ਼ ਦੇ ਕੇ ਸਾਡੇ ਮੁੰਡੇ ਨੂੰ ਕੋਈ ਕਿਡਨੀ ਦੀ ਪ੍ਰੋਬਲਮ ਨਹੀਂ, ਉਨੱਤੀ ਸਾਲ ਦੀ ਉਹਦੀ ਏਜ ਆ, ਕੋਈ ਉਹਨੂੰ ਸ਼ੂਗਰ ਨਹੀਂ। ਸਾਨੂੰ ਅੱਜ ਇੱਥੋਂ ਇੰਨਾ ਸਾਡੇ ਮਨ ਦੁਖੀ ਹੋਇਆ ਵੀ ਸਾਡੇ ਬੱਚੇ ਦੀਆਂ ਕਿਡਨੀਆਂ ਨਾਲ ਡੈਮੇਜ ਕਰਤੀਆਂ। ਹੁਣ ਸਾਨੂੰ ਆਂਦੇ ਵੀ ਰਿਪੋਰਟ ਜਿਹੜੀ ਤੀਜੇ ਦਿਨ ਆਉਣੀ, ਉਹ ਅੱਜ ਆਉਣੀ ਹੈ, ਤਿੰਨ ਵਜੇ ਤੇ ਖਪਣ ਡੇ ਆ। ਕੋਈ ਸਾਡੇ ਮੱਥੇ ਡਾਕਟਰ ਨਹੀਂ ਲੱਗ ਰਿਹਾ, ਨਾ ਸਾਨੂੰ ਦੱਸ ਰਹੇ ਆ ਵੀ ਇਹਨੂੰ ਕੀ ਨੁਕਸ ਵਾ। ਅਸੀਂ ਪੀਜੀਆਈ ਜਾਣਾ ਵਾ, ਅਸੀਂ ਡਿਸਚਾਰਜ ਇਹਨਾਂ ਕੋਲ ਤਿੰਨ ਵਜੇ ਦਾ ਲਿਆ ਹੋਇਆ, ਸਾਡੇ ਮੱਥੇ ਨਾ ਕੋਈ ਡਾਕਟਰ ਲੱਗ ਰਿਹਾ। ਅਸੀਂ ਕਿ ਕਹਿੰਦੇ ਵੀ ਸਾਨੂੰ ਰਿਪੋਰਟ ਦਿਓ, ਸਾਨੂੰ ਸਮਝਾਓ ਵੀ ਇਹਦੀ ਆਹ ਇਨਫੈਕਸ਼ਨ ਆਈ ਹੈ, ਕੀ ਆਇਆ, ਅਸੀਂ ਜਾ ਕੇ ਉਹਨਾਂ ਨੂੰ ਦੱਸਣ ਵਾਲੇ ਬਣਾਂਗੇ। ਕੋਈ ਬੰਦਾ ਸਾਡੇ ਸਾਹਮਣੇ ਨਹੀਂ ਆ ਰਿਹਾ। ਜਿਹੜੀ ਮਾਲਕ ਇੱਥੇ ਹਸਪੀਟਲ ਦੀ, ਉਹ ਫੋਨ ਤੇ ਮੈਸੇਜ ਕਰੀ ਜਾਂਦੀ ਹੈ ਰਿਸੈਪਸ਼ਨ ਤੇ ਵੀ ਇਹਨਾਂ ਕੋਲ ਛੱਬੀ ਹਜ਼ਾਰ ਲੈ ਲਓ ਹੋਰ। ਜੇ ਅਸੀਂ ਕਿਹਾ ਸਾਡੇ ਸਾਹਮਣੇ ਆਣ ਕੇ ਸਾਡੀ ਤਸੱਲੀ ਕਰਾਓ ਵੀ ਇੱਕ ਤਾਂ ਤੁਸੀਂ ਸਾਡਾ ਪੇਸ਼ੈਂਟ ਮਾਰਤਾ, ਉਹਨੂੰ ਡੈਮੇਜ ਕਰਦੀਆਂ, ਕਿਡਨੀਆਂ ਡੈਮੇਜ ਕਰਤੀ, ਆਏ ਤੁਹਾਡੇ ਕੋਲ ਠੀਕ ਹੋਣ ਵਾਸਤੇ ਹੀ, ਠੀਕ ਹੋਣ ਦੀ ਬਜਾਏ ਸਾਡਾ ਤੁਸੀਂ ਨੁਕਸਾਨ ਕਰਤਾ ਸੌ ਪਰਸੈਂਟ। ਉਨੱਤੀ ਸਾਲ ਦੀ ਉਹਦੀ ਉਮਰ ਆ ਜੀ, ਇੱਕ ਸਾਲ ਉਹਦੇ ਵਿਆਹ ਨੂੰ ਹੋਇਆ, ਬੇੜਾ ਗਰਕ ਕਰਕੇ ਇਹਨਾਂ ਨੇ ਰੱਖਤਾ। ਸਾਡੇ ਸਾਹਮਣੇ ਕੋਈ ਨਹੀਂ ਆਉਣ ਡਿਆ। ਫਿਰ ਮੈਡਮ ਮੈਸੇਜ ਕਰਦੀ ਹੈ ਵੀ ਇਹ ਬੋਲਣ ਡਏ ਆ, ਇਹਨਾਂ ਨੂੰ ਕੋਈ ਬਾਈ ਹਜ਼ਾਰ ਦੇ ਦਿਓ। ਅਸੀਂ ਕਿਹਾ ਬਾਈ ਹਜ਼ਾਰ ਵੀ ਦੇ ਦੇਣਾ, ਸਾਡੇ ਸਾਹਮਣੇ ਤੇ ਆਓ, ਸਾਡੀ ਤਸੱਲੀ ਤੇ ਕਰਾਓ ਆਣ ਕੇ। ਛੇ ਵੱਜ ਗਏ, ਤਿੰਨ ਵਜੇ ਦਾ ਡਿਸਚਾਰਜ ਹੋਇਆ, ਸਾਨੂੰ ਰਿਪੋਰਟ ਨਹੀਂ ਦੇਣ ਡੇ ਜੀ। ਰਿਪੋਰਟ ਪੰਜ ਵੱਜ ਕੇ ਸੈਂਤੀ ਮਿੰਟ ਦੀ ਆਈ ਆ, ਪਤਾ ਨਹੀਂ ਕਿੱਥੋਂ ਇਹਨਾਂ ਕਰਾਇਆ ਜਾਂ ਆਪੇ ਹੀ ਬਣਾ ਲਈ ਆ ਹੁਣ ਤੱਕ, ਕਿੱਥੋਂ ਕਰਾਇਆ ਕਿੱਥੋਂ ਨਹੀਂ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਹੁਣ ਰਿਪੋਰਟ ਜੀ ਇਹ ਨਿਲ ਆ ਗਈ ਆ, ਸਾਡੇ ਮੱਥੇ ਕੋਈ ਨਹੀਂ ਲੱਗਣ ਡਿਆ। ਜੇ ਅਸੀਂ ਕਹਿੰਦੇ ਆ ਵੀ ਸੱਦੋ, ਸਾਡੇ ਲਾਗੇ ਕੋਈ ਨਹੀਂ ਆ ਰਿਹਾ। ਇਹ ਸਰੇਆਮ ਲੁੱਟਮਾਰ ਹੋ ਰਹੀ ਹੈ ਜੀ, ਇਹ ਧੱਕਾ ਹੋ ਰਿਹਾ ਲੋਕਾਂ ਦੇ ਨਾਲ, ਬੇਇਨਸਾਫੀ ਹੋ ਰਹੀ ਹੈ। ਸਾਡਾ ਨੌਜਵਾਨ ਮੁੰਡਾ ਵਾ, ਸਾਡਾ ਇਹਨਾਂ ਬੇੜਾ ਗਰਕ ਕਰਤਾ, ਉਹਦੀਆਂ ਕਿਡਨੀਆਂ ਫੇਲ ਕਰਤੀਆਂ। ਉਹਨੂੰ ਇੱਕ ਪਰਸੈਂਟ ਕਿਤੇ ਸ਼ੂਗਰ ਦੀ ਨੁਕਸ ਨਹੀਂ, ਕੋਈ ਗੋਲੀ ਨਹੀਂ ਲਾ ਰਿਹਾ, ਕਿਸੇ ਚੀਜ਼ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ, ਇਹਨਾਂ ਕਿਡਨੀ ਉਹਦੀਆਂ ਡੈਮੇਜ ਕਰਤੀਆਂ। ਉਹਨਾਂ ਦਾ ਬਿਹੇਵੀਅਰ ਜੀ ਬਹੁਤ ਮਾੜਾ, ਉਹ ਮੂਰਖ ਬਣਾਉਂਦੇ ਆ ਲੋਕਾਂ ਨੂੰ, ਮੂਰਖ ਬਣਾਉਂਦੇ ਆ। ਮੈਂ ਡਾਕਟਰ ਬ੍ਰੇਨ ਵਾਲੇ ਨਾਲ ਗੱਲ ਕੀਤੀ, ਮੈਡੀਸਨ ਵਾਲੇ ਨਾਲ ਗੱਲ ਕੀਤੀ, ਮੈਨੂੰ ਕਹਿਣ ਜੀ ਗੱਲ ਇਦਾਂ ਵਾ, ਇਹਦਾ ਖਤਰਾ ਵੱਧ ਗਿਆ ਵਾ। ਮੈਂ ਕਿਹਾ ਜੀ ਵਧਾਇਆ ਕਿਹਨਾਂ ਨੇ ਆ? ਆਏ ਤੇ ਇੱਥੇ ਠੀਕ ਹੋਣਾ, ਵਧਾਇਆ ਤੇ ਤੁਹਾਂ ਵਾ, ਤੇ ਹੁਣ ਇਹਦਾ ਹੱਲ ਕੀ ਆ? ਕਹਿੰਦਾ ਜੀ ਦੋ ਚਾਰ ਦਿਨ ਹੋਰ ਲੱਗਣਗੇ, ਦਸ ਦਿਨ ਵੀ ਲੱਗ ਸਕਦੇ ਆ। ਮੈਂ ਕਿਹਾ ਵੀਹ ਲੱਗ ਜਾਣ, ਪ੍ਰੋਬਲਮ ਠੀਕ ਹੋ ਜਾਏਗੀ? ਕਹਿੰਦਾ ਜੀ ਉਹ ਕੋਈ ਗਰੰਟੀ ਨਹੀਂ, ਉਹ ਸਾਡੀ ਕੋਈ ਗਰੰਟੀ ਨਹੀਂ, ਕੁਛ ਵੀ ਹੋ ਸਕਦਾ। ਹੁਣ ਅਸੀਂ ਡਰੇ ਹੋਏ ਪੀਜੀਆਈ ਲੈ ਕੇ ਚੱਲੇ ਆ ਇਹਨੂੰ। ਇਹਨਾਂ ਨੇ ਸਾਡਾ ਬੇੜਾ ਗਰਕ ਕਰਤਾ ਜੀ। ਅਸੀਂ ਮੀਡੀਆ ਅਗਾੜੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਬਾਕੀ ਲੋਕਾਂ ਨੂੰ ਵੀ ਬਚਾਓ ਇਹਨਾਂ ਲੋਕਾਂ ਕੋਲੋਂ। ਛੁੱਟੀ ਲੈਣ ਤੇ ਸਾਨੂੰ ਤਿੰਨ ਵਜੇ ਦਾ ਖਰਾਬ ਕਰਦੇ ਆ ਜੀ। ਆਹ ਵੇਖ ਲਓ ਹੁਣ ਟਾਈਮ ਹੋ ਗਿਆ। ਆਹ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਕੋਈ ਪਠਾਨਕੋਟੋਂ, ਕੋਈ ਜਲੰਧਰੋਂ, ਕੋਈ ਜੰਮੂ ਤੋਂ ਆਇਆ, ਸਾਰੇ ਬੰਦੇ ਖੱਜਲ ਦੇ ਨੇ ਰਾਤ ਜਾਣਾ, ਸਿਰਫ ਇੱਕ ਰਿਪੋਰਟ ਨਹੀਂ ਦੇਣ ਦੇ। ਇਹਨਾਂ ਨੇ ਮੂਰਖ ਬਣਾ ਕੇ ਸਾਨੂੰ ਲੁੱਟਿਆ ਜੀ। ਮੁੰਡਾ ਸਾਡਾ ਇਹਨਾਂ ਨੇ ਬੇੜਾ ਗਰਕ ਕਰਤਾ ਸਾਡੇ ਬ- ਬੱਚੇ ਦਾ। ਇਸ ਕਰਕੇ ਅਸੀਂ ਮੀਡੀਆ ਅਗਾੜੀ ਬੇਨਤੀ ਕਰਨੇ ਆ ਵੀ ਲੋਕਾਂ 'ਚ ਤੁਹਾਡੇ ਰਾਹੀਂ ਜਾਗਰੂਕਤਾ ਪੈਦਾ ਹੋਏ ਵੀ ਇਹ ਬੁੱਚੜਖਾਨੇ ਖੁੱਲੇ, ਕੋਈ ਹਸਪੀਟਲ ਨਹੀਂ ਜੇ, ਕੋਈ ਕਿਸੇ ਦਾ ਇੱਥੇ ਇਲਾਜ ਨਹੀਂ ਹੋ ਰਿਹਾ। ਵੀ ਜਿਹੜੇ ਲੁੱਟਣ ਦੇ, ਇਹ ਪੈਸਾ ਇਹਨਾਂ ਨੇ ਇਕੱਠਾ ਕਰਕੇ ਕਿੱਥੇ ਖੜਨਾ, ਇਹਨਾਂ ਦਾ ਵੀ ਇਹੋ ਹਾਲ ਹੋਣਾ। ਇਹਦੀ ਕੰਪਲੇਂਟ ਕਰਾਂਗੇ ਜੀ, ਜਿਹਦਾ ਸਾਡਾ ਹੋਰ ਇਹਨਾਂ ਕੀ ਛੱਡਿਆ ਜੀ।
ਪੇਸ਼ੈਂਟ ਜੋ ਵੀ ਆਰੋਪ ਲਗਾ ਰਿਹਾ ਹੈਗਾ ਵਾ, ਸਾਡੇ ਕੋਲ ਪੇਸ਼ੈਂਟ ਇਹ ਐਡਮਿਟ ਹੋਇਆ ਸੀਗਾ, ਇਹਨੂੰ ਮੈਨੇਂਜਾਈਟਿਸ ਦੀ ਪ੍ਰੋਬਲਮ ਸੀਗੀ, ਫੀਵਰ ਰਹਿੰਦਾ ਸੀਗਾ, ਉਹਦਾ ਹੀ ਟ੍ਰੀਟਮੈਂਟ ਚੱਲ ਰਿਹਾ ਸੀਗਾ। ਇਹਨਾਂ ਨੇ ਅੱਜ ਸਾਡੇ ਕੋਲ ਡਿਸਚਾਰਜ ਮੰਗਿਆ ਸੀਗਾ ਤੇ ਡਿਸਚਾਰਜ ਇਹਨਾਂ ਨੂੰ ਅਸੀਂ ਦੇ ਦਿੱਤਾ ਸੀਗਾ। ਇਹਨਾਂ ਨੇ ਖੁਦ ਕਿਹਾ ਸੀਗਾ ਕਿ ਅਸੀਂ ਸਵੇਰੇ ਲੈ ਕੇ ਜਾਵਾਂਗੇ, ਸਵੇਰੇ ਲੈ ਕੇ ਜਾਵਾਂਗੇ ਅਸੀਂ, ਅਸੀਂ ਹੁਣ ਨਹੀਂ ਲੈ ਕੇ ਜਾਣਾ।
ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਵੀ ਪੇਸ਼ੈਂਟ ਦੀ ਪ੍ਰੋਬਲਮ ਸੀਗੀ, ਸਾਰਾ ਕੁਝ ਡਿਟੇਲ ਵਿੱਚ ਸਮਝਾਇਆ ਸੀਗਾ, ਬਟ ਇਹ ਸਮਝੇ ਨਹੀਂ। ਡਿਸਚਾਰਜ ਜਦੋਂ ਹੋਣ ਲੱਗਾ ਪੇਸ਼ੈਂਟ ਤੇ ਡਿਸਚਾਰਜ ਦੇ ਟਾਈਮ ਇਹਨਾਂ ਨੇ ਕੁਝ ਪੈਸਿਆਂ ਪੂਸਿਆਂ ਦਾ ਰੌਲਾ ਸੀਗਾ ਕੁਝ ਇਹਨਾਂ ਦਾ। ਪੇਸ਼ੈਂਟ ਮੈਡੀਸਿਨ ਲੈ ਕੇ ਗਿਆ ਸੀਗਾ, ਪੇਸ਼ੈਂਟ ਚੱਲਦਾ ਗਿਆ ਸੀਗਾ ਹਸਪੀਟਲ ਚੋਂ। ਕਿਡਨੀਆਂ ਦੇ ਵਿੱਚ ਇਨਫੈਕਸ਼ਨ ਸੀਗੀ, ਲੇਕਿਨ ਇੰਨੀ ਜ਼ਿਆਦਾ ਵੀ ਨਹੀਂ ਸੀਗੀ ਹੈਗੀ। ਮੈਡੀਸਿਨ ਡਾਕਟਰ ਸਾਹਿਬ ਪ੍ਰਿਸਕ੍ਰਾਈਬ ਕਰਦੇ ਨੇ, ਠੀਕ ਹੈ ਜੀ, ਉਹ ਵੀ ਲਿਖੀ ਹੁੰਦੀ ਹੈ ਔਰ ਜਿਹੜੀਆਂ ਟੈਬਲੇਟਸ ਹੁਣ ਲਿਖੀਆਂ ਸੀਗੀਆਂ, ਉਹ ਅਲੱਗ ਤੋਂ ਲਿਖੀਆਂ ਜਾਂਦੀਆਂ। ਐਂਟੀਬਾਇਓਟਿਕਸ ਜਿਹੜੇ ਹੈਗੇ, ਕਈ ਇੰਜੈਕਸ਼ਨਸ ਜਾਂਦੇ ਹੈਗੇ, ਕਈ ਟੈਬਲੇਟਸ ਜਾਂਦੀਆਂ ਨੇ। ਐਂਟੀਬਾਇਓਟਿਕਸ ਜਿਹੜੇ ਹੁੰਦੇ ਆ, ਜਿਹੜੇ ਅਹ, ਜਦੋਂ ਹਾਇਰ ਇਨਫੈਕਸ਼ਨ ਹੁੰਦੀ ਹੈ ਪੇਸ਼ੈਂਟ ਦੇ ਬਲੱਡ ਦੇ ਵਿੱਚ, ਤਾਂ ਉਦੋਂ ਇੰਜੈਕਟੇਬਲਸ ਚੱਲਦੇ ਹੈਗੇ ਆ। ਜਿਹੜੀਆਂ ਟੈਬਲੇਟਸ ਹੁੰਦੀਆਂ ਨੇ, ਜਿਹੜਾ ਦਾ ਆਰੋਪ ਆ ਵੀ ਕਿਡਨੀਆਂ 'ਚ ਪਹਿਲਾਂ ਹੀ ਉਹਨਾਂ ਦੇ ਇਨਫੈਕਸ਼ਨ ਸੀਗੀ, ਠੀਕ ਹੈ ਜੀ, ਤੇ ਸਹੀ ਤਰ੍ਹਾਂ ਟ੍ਰੀਟਮੈਂਟ ਨਾ ਲੈਣ ਦੇ ਕਰਕੇ ਇਹਨਾਂ ਦੀਆਂ ਕਿਡਨੀਆਂ ਹੋਰ ਡੈਮੇਜ ਹੋਈਆਂ। ਪੇਸ਼ੈਂਟ ਠੀਕ ਸੀਗਾ ਜਦੋਂ ਸਾਡੇ ਕੋਲੋਂ ਗਿਆ।
ਉਧਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਇੱਕ ਖਾਸ ਮੀਟਿੰਗ ਹੋਈ। ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਦੀ ਪ੍ਰਧਾਨਗੀ ਦੇ ਹੇਠ ਵਿਚਾਰ ਚਰਚਾ ਹੋਈ ਹੈ। ਸੰਯੁਕਤ ਕਿਸਾਨ ਮੋਰਚੇ ਦੀ ਕੌਮੀ ਤਾਲਮੇਲ ਕਮੇਟੀ ਦੇ ਸੱਦੇ ਦੇ ਉੱਤੇ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤੇ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਦੇ ਖਿਲਾਫ ਅਤੇ ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾਉਣ ਦੀ ਮੰਗ ਅਤੇ ਦਿੱਲੀ ਅੰਦੋਲਨ ਦੀਆਂ ਬਾਕੀ ਰਹਿੰਦੀਆਂ ਮੰਗਾਂ ਮਨਵਾਉਣ ਦੇ ਲਈ ਪੂਰੇ ਦੇਸ਼ ਭਰ ਦੇ ਵਿੱਚ ਛੱਬੀ ਜਨਵਰੀ ਨੂੰ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਵਿਚਾਰ ਚਰਚਾ ਹੋਈ ਹੈ ਅਤੇ ਇਸ ਮੌਕੇ ਤੇ ਬਲਾਕ ਸਰਹੰਦ ਦਾ ਸਰਬਸੰਮਤੀ ਦੇ ਨਾਲ ਰਣਜੀਤ ਸਿੰਘ ਨੂੰ ਪ੍ਰਧਾਨ ਵੀ ਚੁਣਿਆ ਗਿਆ ਹੈ।
ਹਾਂਜੀ, ਮੈਂ ਸਰਦਾਰ ਭੁਪਿੰਦਰ ਸਿੰਘ ਜੱਲਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਇਕੱਠੇ ਹੋ ਕੇ ਸਾਰੀ ਯੂਨੀਅਨ ਦੀ ਮੀਟਿੰਗ ਕੀਤੀ ਅਤੇ ਛੱਬੀ ਤਰੀਕ ਨੂੰ ਜੋ ਟਰੈਕਟਰ ਪਰੇਡ ਕਰਨੀ ਆ, ਉਹਦੇ ਵਾਸਤੇ ਅਸੀਂ ਵਿਚਾਰਾਂ ਕੀਤੀਆਂ ਔਰ ਇੱਕ ਜ਼ਿਲ੍ਹੇ ਫਤਿਹਗੜ੍ਹ ਜ਼ਿਲ੍ਹਾ ਸਰਹੰਦ ਨਾ ਸਰਹੰਦ ਬਲਾਕ ਦੀ ਪ੍ਰਧਾਨ ਦੀ ਚੋਣ ਕੀਤੀ ਗਈ ਆ ਔਰ ਉਸ ਨੂੰ ਬਾਕੀ ਮੈਂਬਰਾਂ ਚੋਣ ਦੇ ਅਧਿਕਾਰ ਦਿੱਤੇ ਗਏ ਨੇ।
ਕੌਣ ਚੁਣਿਆ ਗਿਆ ਪਤਾ?
ਅਹ, ਅਹ, ਰਣਜੀਤ ਸਿੰਘ ਜੱਲਾ।
ਠੀਕ ਹੈ, ਤੇ ਜਿਹੜਾ ਛੱਬੀ ਤਰੀਕ ਨੂੰ ਮਾਰਚ ਕੱਢਣਾ ਤੁਸੀਂ, ਇਹ ਕਿੱਥੋਂ ਸ਼ੁਰੂ ਹੋਏਗਾ, ਕਿੱਥੇ ਤੱਕ?
ਅਸੀਂ ਉਹ ਆਪਣੇ ਪਿੰਡਾਂ ਦੇ ਵਿੱਚ ਕੱਢਣਾ, ਪਿੰਡਾਂ ਦੇ ਹੁਕਮਾਂ ਪਿੰਡਾਂ ਦੇ ਆਪਣੇ ਆਪਣੇ ਪਿੰਡਾਂ 'ਚ ਇਕੱਠੇ ਹੋ ਕੇ ਟਰੈਕਟਰ ਬਾਹਰ ਕੱਢ ਕੇ ਉੱਥੇ ਟਰੈਕਟਰ ਪਿੰਡਾਂ ਦੇ ਮਾਰਚ ਪਿੰਡਾਂ 'ਚ ਕਰਨਾ, ਸ਼ਹਿਰ 'ਚ ਨਹੀਂ।
ਤੇ ਉਧਰ ਅੰਮ੍ਰਿਤਸਰ ਦੀ ਖੰਨਾ ਪੇਪਰ ਮਿੱਲ ਵਿਖੇ ਖੰਨਾ ਸ਼ਹਿਰ ਤੋਂ ਨਸ਼ੀਲੇ ਪਦਾਰਥਾਂ ਦੀ ਇੱਕ ਖੇਪ ਸਾੜਨ ਆਏ ਐਸਪੀ ਤਰੁਣ ਰਤਨ ਅਤੇ ਡੀਐਸਪੀ ਡੀ ਸੁਖ ਅੰਮ੍ਰਿਤ ਸਿੰਘ ਅਚਾਨਕ ਅੱਗ ਦੀ ਲਪੇਟ ਵਿੱਚ ਆ ਗਏ ਅਤੇ ਬੁਰੀ ਤਰ੍ਹਾਂ ਦੇ ਨਾਲ ਝੁਲਸ ਗਏ। ਡੀਐਸਪੀ ਦਾ ਹੱਥ ਵੀਹ ਫੀਸਦੀ ਸੜ ਚੁੱਕਿਆ ਹੈ। ਉਸ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸ਼ਾਮ ਸੱਤ ਵਜੇ ਤੱਕ ਛੁੱਟੀ ਜਿਹੜੀ ਆ ਦੇ ਦਿੱਤੀ ਗਈ, ਜਦੋਂ ਕਿ ਐਸਪੀ ਤਰੁਣ ਰਤਨ ਪੰਜਾਹ ਪ੍ਰਤੀਸ਼ਤ ਝੁਲਸ ਚੁੱਕਿਆ ਅਤੇ ਇਸ ਸਮੇਂ ਜੇਰੇ ਇਲਾਜ ਹੈ। ਲੁਧਿਆਣਾ ਰੇਂਜ ਦੀ Inspector General of Police Dhanpreet Kaur, Deputy Commissioner Sakshi Shani ਅਤੇ ਖੰਨਾ ਜ਼ਿਲ੍ਹੇ ਦੇ ਕਈ ਪੁਲਿਸ ਅਧਿਕਾਰੀ ਜ਼ਖਮੀ ਅਧਿਕਾਰੀਆਂ ਦੇ ਨਾਲ ਅੱਜ ਮੁਲਾਕਾਤ ਕਰਨ ਵਾਸਤੇ ਪਹੁੰਚੇ। ਹਾਲ ਚਾਲ ਪੁੱਛਿਆ ਗਿਆ। ਕਿਸੇ ਵੀ ਅਧਿਕਾਰੀ ਨੇ ਇਸ ਬਾਰੇ ਫਿਲਹਾਲ ਖੁੱਲ੍ਹ ਕੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਦੋਵਾਂ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਨਾਲ ਇਹ ਹਾਦਸਾ ਕਿਵੇਂ ਵਾਪਰਿਆ, ਫਿਲਹਾਲ ਇੱਕ ਜਾਂਚ ਜਿਹੜੀ ਆ ਚੱਲ ਰਹੀ ਹੈ। ਜਦੋਂ ਦੋਵੇਂ ਅਧਿਕਾਰੀ ਉਸ ਦੀ ਸਿਹਤਯਾਬੀ ਦੇ ਬਾਰੇ ਜਾਣਨ ਦੇ ਲਈ ਪਹੁੰਚਦੇ ਆ ਤਾਂ ਇਸ ਮਾਮਲੇ ਦੇ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹਨਾਂ ਨੇ ਸਪਸ਼ਟ ਤੌਰ ਤੇ ਇਨਕਾਰ ਕਰ ਦਿੱਤਾ। ਜਾਣਕਾਰੀ ਦੇ ਅਨੁਸਾਰ ਦੁਪਹਿਰ ਨੂੰ ਦੋਵੇਂ ਅਧਿਕਾਰੀ ਖੰਨਾ ਤੋਂ ਨਸ਼ੀਲੇ ਪਦਾਰਥਾਂ ਦੀ ਖੇਪ ਨੂੰ ਨਸ਼ਟ ਕਰਨ ਦੇ ਲਈ ਪਹੁੰਚੇ ਸੀ। ਤਾਂ ਇਸ ਸਮੇਂ ਦੇ ਦੌਰਾਨ ਜਦੋਂ ਉਹਨਾਂ ਨੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਦੇ ਵਿੱਚ ਉਹ ਫਸ ਗਏ ਅਤੇ ਉੱਥੇ ਹੀ ਝੁਲਸ ਗਏ। ਉਹਨਾਂ ਨੂੰ ਤੁਰੰਤ ਅਮਨਦੀਪ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।